ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ ਨਿਜਰ ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮਸ਼ਰੂਮ ਪਾਲਕ ਦੀ ਬਹੁਤ ਹੀ ਵਧੀਆ ਸਬਜ਼ੀ, ਜੋ ਕਿ ਬਣਾਉਣ ਵਿੱਚ ਬਹੁਤ ਜ਼ਿਆਦਾ ਈਜ਼ੀ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੈ। ਅਗਰ ਤੁਸੀਂ ਪਾਲਕ ਪਨੀਰ ਖਾ ਖਾ ਕੇ ਬੋਰ ਹੋ ਚੁੱਕੇ ਹੋ, ਤੁਸੀਂ ਇੱਕ ਨਵੀਂ ਰੈਸਪੀ ਟਰਾਈ ਕਰ ਸਕਦੇ ਹੋ, ਜੋ ਕਿ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਅਸੀਂ ਪਾਲਕ ਲੈ ਲਾਂਗੇ। 500 ਗ੍ਰਾਮ ਮੈਂ ਪਾਲਕ ਲਿੱਤੀ ਹੈਗੀ ਹੈ। ਇਹ ਦੇਖ ਲਓ, ਹੁਣ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਧੋ ਲਿੱਤਾ ਵਾ। ਇਹ ਦੇਖੋ, ਹੁਣ ਅਸੀਂ ਇਹਨਾਂ ਨੂੰ ਉਬਾਲ ਲਾਂਗੇ। ਮੈਂ ਕੜਾਈ ਵਿੱਚ ਪਾਣੀ ਗਰਮ ਕਰ ਲਿੱਤਾ ਵਾ। ਥੋੜ੍ਹਾ ਜਿਹਾ ਪਾਣੀ ਗਰਮ ਹੋ ਜਾਵੇ, ਉਸ ਤੋਂ ਬਾਅਦ ਉਹਦੇ ਵਿੱਚ ਅਸੀਂ ਪਾਲਕ ਪਾ ਦਾਂਗੇ। ਆਪਾਂ ਖੁੱਲ੍ਹੇ ਭਾਂਡੇ ਵਿੱਚ ਪਾਲਕ ਨੂੰ ਪਕਾਉਣਾ ਵਾ, ਤਾਂ ਕਿ ਜੋ ਸਾਡੇ ਪਾਲਕ ਦਾ ਰੰਗ ਹੈ ਉਹ ਖਰਾਬ ਨਾ ਹੋਵੇ। ਇਹ ਦੇਖੋ, ਸਾਡਾ ਜੋ ਪਾਣੀ ਹੈ ਉਹ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ ਵਾ। ਇਹ ਦੇਖੋ, ਉਬਾਲੇ ਆਪਣੇ ਆਉਣੇ ਸ਼ੁਰੂ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਪਾਲਕ ਪਾ ਦਾਂਗੇ। ਇਹ ਦੇਖੋ, ਬਸ ਪਾਲਕ ਤੇ ਜੋ ਪਿੱਛੇ ਜੋ ਮੁੱਠੇ ਹੁੰਦੀਆਂ ਨੇ ਉਹ ਆਪਾਂ ਕੱਟੀਆਂ ਨੇ, ਬਾਕੀ ਆਪਾਂ ਬਿਲਕੁਲ ਇਸ ਤਰ੍ਹਾਂ ਰੱਖ ਦੇਣਾ ਵਾ, ਬਰੀਕ ਬਰੀਕ ਨਹੀਂ ਕੱਟਣਾ ਹੈਗਾ ਇਹਨੂੰ, ਕਿਉਂਕਿ ਇਹਨੂੰ ਉਬਾਲ ਕੇ ਆਪਾਂ ਪੀਸਣਾ ਹੀ ਹੈਗਾ। ਹੁਣ ਇਹਨੂੰ ਪਾ ਦਿੱਤਾ ਵਾ। ਹੁਣ ਅੱਜ ਮੈਂ ਹਰੀਆਂ ਮਿਰਚਾਂ ਪਾ ਦਾਂਗੀ। 4 ਤੋਂ 5 ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਣੀਆਂ ਨੇ। ਥੋੜ੍ਹਾ ਜਿਹਾ ਅਦਰਕ ਦਾ ਟੁਕੜਾ ਪਾਇਆ ਮੈਂ ਇਹ 'ਚ, ਅਤੇ ਥੋੜ੍ਹਾ ਜਿਹਾ ਹੀ ਮੈਂ ਇਹਦੇ ਵਿੱਚ ਲਸਣ ਪਾਵਾਂਗੀ। ਇਹ ਦੇਖੋ, ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੰਗੀ ਤਰੀਕੇ ਨਾਲ ਉਬਾਲ ਲੈਣਾ ਵਾ। ਜਿੱਦਾਂ ਨਹੀਂ ਸਾਡੇ ਉਬਾਲਾ ਨਹੀਂ ਚੰਗੀ ਤਰੀਕੇ ਨਾਲ ਆ ਜਾਂਦਾ, ਥੋੜ੍ਹਾ ਜਿਹਾ ਇਹਨੂੰ ਹਲਕਾ ਹਲਕਾ ਨੀਚੇ ਦਬਾ ਦਿੰਦੇ ਹਾਂ, ਤਾਂ ਕਿ ਜੋ ਸਾਡੇ ਚੰਗੀ ਤਰੀਕੇ ਨਾਲ ਉਬਲ ਜਾਵੇ। ਇਹਨੂੰ ਆਪਾਂ ਖੁੱਲ੍ਹੇ ਭਾਂਡੇ 'ਚ ਇਸ ਕਰਕੇ ਉਬਾਲਦੇ ਹਾਂ ਤਾਂ ਕਿ ਜੋ ਸਾਡਾ ਪਾਲਕ ਦਾ ਕਲਰ ਹੈ ਉਹ ਨਾ ਖਰਾਬ ਹੋਵੇ, ਉਹ ਗਰੀਨ ਗਰੀਨ ਹੀ ਰਹੇ, ਇਸ ਕਰਕੇ ਆਪਾਂ ਉਬਾਲਦੇ ਹਾਂ। ਇਹ ਦੇਖੋ, ਸਾਡੀ ਜੋ ਪਾਲਕ ਹੈ ਉਹਨੂੰ ਉਬਾਲੇ ਆ ਚੁੱਕੇ ਨੇ। ਆਪਾਂ ਇਹਨੂੰ ਸਿਰਫ 3 ਤੋਂ 4 ਹੀ ਉਬਾਲੇ ਲੈਣੇ। ਉਸ ਤੋਂ ਬਾਅਦ ਅਸੀਂ ਇਹਨੂੰ ਕੱਢ ਕੇ ਠੰਡਾ ਕਰਕੇ ਇਹਨੂੰ ਪੀਸ ਲਾਂਗੇ। ਇਹ ਦੇਖੋ, ਹੁਣ ਸਾਡਾ ਠੰਡੀ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਪੀਸ ਲਾਂਗੇ। ਇਹ ਦੇਖੋ, ਸਾਰੀ ਆਪਾਂ ਪਾਲਕ ਇਸ ਤਰ੍ਹਾਂ ਪਾ ਲਿੱਤੀ ਹੈ। ਜੋ ਲਸਣ, ਅਦਰਕ ਜੋ ਵੀ ਸੀਗਾ ਉਹ ਵੀ ਪਾ ਕੇ ਇਹਨੂੰ ਪੀਸ ਲਾਂਗੇ। ਬਰੀਕ ਪੇਸਟ ਬਣਾ ਲੈਣੀ ਇਹਨੂੰ, ਜ਼ਿਆਦਾ ਬਰੀਕ ਨਾ ਕਰਨਾ। ਆਪਾਂ ਮਸ਼ਰੂਮ ਲੈਣਾ ਮੈਂ 250 ਗ੍ਰਾਮ ਮਸ਼ਰੂਮ ਲਿੱਤਾ ਵਾ ਇਸ ਤਰੀਕੇ ਨਾਲ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਅਗਰ ਤੁਹਾਡੇ ਜ਼ਿਆਦਾ ਵੱਡੇ ਮਸ਼ਰੂਮ ਦੇ ਪੀਸ ਨੇ, ਤੁਸੀਂ ਉਹਦੇ 4 ਤੋਂ 6 ਪੀਸ ਕਰ ਸਕਦੇ ਹੈਗੇ ਹੋ, ਔਰ ਅਗਰ ਛੋਟੇ ਨੇ ਤੇ ਤੁਸੀਂ ਉਹਦੇ ਮਤਲਬ ਵਿੱਚੋਂ 4 ਪੀਸ ਕਰ ਸਕਦੇ ਹੈਗੇ ਹੋ। ਇਹ ਦੇਖੋ, ਛੋਟਾ ਪੀਸ ਹੈ, ਮੈਂ ਤੇ 4 ਪੀਸ ਕਰ ਰਹੀ ਹਾਂ। ਇਹਦਾ ਜੋ ਉੱਪਰੋਂ ਗੰਦਾ ਜੋ ਹਿੱਸਾ ਹੁੰਦਾ ਉਹ ਕੱਢ ਦਿੱਤਾ ਵੈ।
ਤੇ ਇਹਦੇ ਚਾਰ ਹਿੱਸੇ ਕੱਟਤੇ, ਜੋ ਕਿਉਂਕਿ ਛੋਟਾ ਸੀਗਾ। ਉਹ ਜਿਹੜੇ ਵੱਡੇ ਹੁੰਦੇ ਨੇ ਜ਼ਿਆਦਾ, ਉਹਦੇ ਆਪਾਂ 6 ਪੀਸ ਕਰ ਲਿੱਤੇ ਨੇ। ਪੀਸ ਜੋ ਕੱਟਣਾ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੈਗੇ ਹੋ। ਹੁਣ ਕੜਾਹੀ ਦੇ ਵਿੱਚ ਆਪਾਂ ਘਿਓ ਲੈ ਲੈਣਾ। ਮੈਂ ਘਿਓ ਲੈ ਰਹੀ ਹਾਂ, ਤੁਸੀਂ ਚਾਹੇ ਤੇ ਮੱਖਣ ਵੀ ਲੈ ਸਕਦੇ ਹੋ, ਰਿਫਾਇੰਡ ਲੈ ਸਕਦੇ ਹੋ, ਜੋ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ ਹੋ ਤੁਸੀਂ ਉਹ ਲੈ ਸਕਦੇ ਹੈਗੇ ਹੋ। ਪਰ ਪਾਲਕ ਦਾ ਟੇਸਟ ਜੋ ਹੁੰਦਾ ਉਹ ਘਿਓ ਦੇ ਵਿੱਚ ਹੀ ਵਧੀਆ ਆਉਂਦਾ ਵੇ ਜਾਂ ਮੱਖਣ ਦੇ ਵਿੱਚ ਆਉਂਦਾ ਵੇ। ਹੁਣ ਅਸੀਂ ਜੋ ਮਸ਼ਰੂਮ ਹੈ ਉਹਦੇ ਘਿਓ ਦੇ ਵਿੱਚ ਆਪਾਂ ਚੰਗੀ ਤਰੀਕੇ ਨਾਲ ਭੁੰਨ ਲਾਂਗੇ, ਜਿੱਦਾਂ ਨਹੀਂ ਸੋ ਸਾਡਾ ਮਸ਼ਰੂਮ ਹੈ ਪਾਣੀ ਨਾ ਛੱਡ ਦੇਵੇ, ਕਿਉਂਕਿ ਮਸ਼ਰੂਮ ਵਿੱਚ ਪਾਣੀ ਹੁੰਦਾ ਵੇ, ਉਹ ਜਦੋਂ ਆਪਾਂ ਭੁੰਨਦੇ ਹਾਂ ਤਾਂ ਪਾਣੀ ਛੱਡ ਦਿੰਦਾ ਆਪਣਾ। ਆਪਾਂ ਇੰਨੀ ਦੇਰ ਤੱਕ ਭੁੰਨਣਾ ਇਹਨੂੰ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਹ ਦੇਖੋ, ਜਿਵੇਂ ਜਿਵੇਂ ਆਪਾਂ ਮਸ਼ਰੂਮ ਭੁੰਨੀ ਜਾਵਾਂਗੇ, ਸਾਡੇ ਜੋ ਮਸ਼ਰੂਮ ਨੇ ਤੁਹਾਨੂੰ ਇਸ ਟਾਈਮ ਬਹੁਤ ਜ਼ਿਆਦਾ ਲੱਗ ਰਹੇ ਨੇ, ਤਾਂ ਥੋੜ੍ਹਾ ਜਿਹਾ ਫਿਰ ਇਸ ਤੋਂ ਬਾਅਦ ਘੱਟ ਜਾਣਗੇ। ਤੁਸੀਂ ਇਹ ਦੇਖੋ, ਤੁਸੀਂ ਮਸ਼ਰੂਮ ਦੇਖ ਸਕਦੇ ਹੋ, ਸਾਡੇ ਜੋ ਪਾਣੀ ਛੱਡ ਚੁੱਕਿਆ ਵੈ। ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੈ। ਹੁਣ ਅਸੀਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਮੈਂ ਲਸਣ ਅਦਰਕ ਨੂੰ ਕੁੱਟ ਕੇ ਪਾਇਆ ਵੈ, ਤੁਸੀਂ ਚਾਹੇ ਤੇ ਇਹਦੇ ਪੇਸਟ ਵੀ ਬਣਾ ਸਕਦੇ ਹੈਗੇ ਹੋ। ਇਸ ਤਰ੍ਹਾਂ ਮੈਂ ਦੋਹਰੇ ਸੋਟੇ ਦੇ ਵਿੱਚ ਕੁੱਟ ਲਿਆ ਸੀਗਾ। ਇਹ ਦੇਖੋ, ਆਪਾਂ ਇਹਨਾਂ ਨੂੰ ਵੀ ਚੰਗੀ ਤਰੀਕੇ ਨਾਲ ਭੁੰਨਣਾ, ਜਿੱਦਾਂ ਸਾਡੇ ਜੋ ਲਸਣ ਅਤੇ ਅਦਰਕ ਦਾ ਜੋ ਕੱਚਾਪਨ ਹੈ ਉਹ ਨਹੀਂ ਖਤਮ ਹੋ ਜਾਂਦਾ, ਉਹ ਸਾਡੇ ਜਿਹੜੇ ਮਸ਼ਰੂਮ ਹੈ ਉਹ ਚੰਗੀ ਤਰੀਕੇ ਨਾਲ ਸਾਡੇ ਭੁੰਨੇ ਨਹੀਂ ਜਾਂਦੇ। ਕਿਉਂਕਿ ਜੋ ਸਾਡੀ ਪਾਲਕ ਹੈ ਉਹ ਤਾਂ ਵੈਸੇ ਹੀ ਗਲ ਚੁੱਕੀ ਹੈ, ਉਹ ਪੱਕੀ ਹੋਈ ਹੈ। ਹੁਣ ਅਸੀਂ ਮਸ਼ਰੂਮ ਨੂੰ ਪਹਿਲਾਂ ਪਕਾਉਣਾ ਵੈ, ਉਸ ਤੋਂ ਬਾਅਦ ਅਸੀਂ ਇਹਨੂੰ ਪਾਲਕ ਦੇ ਵਿੱਚ ਮਿਕਸ ਕਰਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਜੋ ਸਾਡੀ ਮਸ਼ਰੂਮ ਹੈ ਪੱਕਣੀ ਸ਼ੁਰੂ ਹੋ ਚੁੱਕੀ ਹੈ, ਕਲਰ ਵੀ ਇਹਦਾ ਚੇਂਜ ਹੋ ਚੁੱਕਿਆ ਵੈ। ਆਪਾਂ ਇਸੇ ਤਰੀਕੇ ਨਾਲ ਭੁੰਨਦੇ ਜਾਣਾ ਵਾ। ਇਹ ਦੇਖੋ, ਬਸ ਇਹਦਾ ਪਾਣੀ ਜੋ ਮਸ਼ਰੂਮ ਪਾਣੀ ਛੱਡਦੀ ਹੈ ਨਾ, ਉਹ ਪਾਣੀ ਆਪਾਂ ਸੁਕਾ ਲੈਣਾ ਵਾ। ਇਹ ਦੇਖੋ, ਹੁਣ ਅਸੀਂ ਇਹਦੇ 'ਚ ਨਮਕ ਪਾ ਦਾਂਗੇ। ਮੈਂ ਸੇਂਦਾ ਨਮਕ ਯੂਜ਼ ਕਰਦੀ ਹਾਂ, ਤੁਸੀਂ ਜੋ ਨਮਕ ਯੂਜ਼ ਕਰਦੇ ਹੋ ਤੁਸੀਂ ਉਹ ਲੈ ਸਕਦੇ ਹੋ ਅਤੇ ਆਪਣੇ ਟੇਸਟ ਦੇ ਅਨੁਸਾਰ ਲੈ ਸਕਦੇ ਹੈਗੇ ਹੋ। ਮੈਂ 1 ਚਮਚ ਸੇਂਦਾ ਨਮਕ ਲਿੱਤਾ ਵੈ, ਤੁਸੀਂ ਜੋ ਨਮਕ ਯੂਜ਼ ਕਰਦੇ ਹੋ ਤੁਸੀਂ ਉਹ ਲੈ ਸਕਦੇ ਹੈਗੇ ਹੋ।
ਹੁਣ ਅਸੀਂ ਇਹਦੇ ਵਿੱਚ ਪਾਲਕ ਵੀ ਪਾ ਦਾਂਗੇ। ਜੋ ਆਪਾਂ ਪਾਲਕ ਪੀਸੀ ਸੀਗੀ, ਉਹ ਪਾ ਦਿੱਤੀ ਆਪਾਂ ਇਹਦੇ ਵਿੱਚ। ਤੁਸੀਂ ਕਲਰ ਦੇਖ ਸਕਦੇ ਹੋ, ਸਾਡਾ ਜੋ ਕਲਰ ਹੈ ਪਾਲਕ ਦਾ, ਉਹ ਚੇਂਜ ਨਹੀਂ ਹੋਇਆ, ਉਹ ਗ੍ਰੀਨ ਹੀ ਹੈਗਾ ਵੈ। ਇਹ ਦੇਖੋ, ਹੁਣ ਆਪਾਂ ਇਹਨਾਂ ਸਾਰਿਆਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ ਵਾ। ਇਹ ਦੇਖੋ, ਪਾਲਕ ਮਸ਼ਰੂਮ ਦੀ ਰੈਸਪੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ, ਇਹ ਬਹੁਤ ਜ਼ਿਆਦਾ ਟੇਸਟੀ ਲੱਗੇਗੀ ਤੁਹਾਨੂੰ। ਤੁਸੀਂ ਪਾਲਕ ਪਨੀਰ ਖਾਣਾ ਭੁੱਲ ਜਾਓਗੇ, ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖੋਗੇ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦੇਣੀ ਹੈ। ਇਹ ਦੇਖੋ, ਹੁਣ ਆਪਾਂ ਸਾਰਿਆਂ ਨੂੰ ਮਿਕਸ ਕਰ ਦੇਣਾ ਹੈ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ, ਜੋ ਸਾਡੀ ਪਾਲਕ ਤੇ ਮਸ਼ਰੂਮ ਹੈ, ਉਹ ਚੰਗੀ ਤਰ੍ਹਾਂ ਪਕਾ ਲੈਣੀ ਹੈ। ਸਾਡੀ ਮਿਕਸ ਹੋ ਜਾਣਾ ਆਪਸ ਚੰਗੀ ਤਰੀਕੇ ਨਾਲ, ਤੋ ਜੋ ਐਕਸਟਰਾ ਪਾਣੀ ਹੋਇਆ ਉਹ ਵੀ ਸੁੱਕ ਜਾਵੇ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਪਕਾਉਣਾ ਵੈ। ਇਸ ਕਰਕੇ ਮੈਂ ਇਹਦੇ 'ਚ ਅੱਧਾ ਗਲਾਸ ਪਾਣੀ ਪਾਇਆ ਵੈ, ਤਾਂ ਕਿ ਜੋ ਸਾਡੇ ਮਸ਼ਰੂਮ ਹੈ ਤੇ ਜੋ ਪਾਲਕ ਹੈ, ਉਹ ਆਪਸ ਚੰਗੀ ਤਰੀਕੇ ਨਾਲ ਮਿਕਸ ਹੋ ਜਾਣ ਤੇ ਚੰਗੀ ਤਰ੍ਹਾਂ ਪੱਕ ਜਾਣ, ਕਿਉਂਕਿ ਜੋ ਮਸ਼ਰੂਮ ਸਾਡੇ ਪਾਲਕ ਦੇ ਵਿੱਚ ਪੱਕਦੇ ਨੇ, ਉਹਦਾ ਟੇਸਟ ਵੱਖਰਾ ਹੋ ਜਾਂਦਾ ਵੈ। ਪਹਿਲਾਂ ਕਿਉਂਕਿ ਆਪਾਂ ਵੈਸੇ ਮਸ਼ਰੂਮ ਪਕਾਏ ਹੋਏ ਨੇ, ਪਰ ਆਪਾਂ ਸਿਰਫ 2 ਤੋਂ 3 ਮਿੰਟ ਵਾਸਤੇ ਇਸੇ ਤਰੀਕੇ ਨਾਲ ਮਸ਼ਰੂਮ ਨੂੰ ਪਾਲਕ ਦੇ ਵਿੱਚ ਵੀ ਪਕਾਵਾਂਗੇ ਤਾਂ ਉਹਦਾ ਟੇਸਟ ਵਧੀਆ ਹੋ ਜਾਂਦਾ ਵੈ। ਹੁਣ ਲਾਸਟ ਵਿੱਚ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾ ਰਹੇ ਹਾਂ। ਇਹ ਪਾਣਾ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ, ਸਕਿਪ ਕਰ ਸਕਦੇ ਹੋ। ਹੁਣ ਇਹਦੇ ਵਿੱਚ ਮੈਂ ਕਸੂਰੀ ਮੇਥੀ ਪਾ ਰਹੀ ਹਾਂ। ਕਸੂਰੀ ਮੇਥੀ ਪਾਉਣ ਦੇ ਨਾਲ ਜੋ ਪਾਲਕ ਦਾ ਟੇਸਟ ਹੈ, ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ, ਦੁੱਗਣਾ ਹੋ ਜਾਂਦਾ ਵੈ। ਤੁਸੀਂ ਇਸ ਕਰਕੇ ਕਸੂਰੀ ਮੇਥੀ ਜ਼ਰੂਰ ਪਾਉਣਾ, ਚਾਹੇ ਤੇ ਤੁਸੀਂ ਉਹ ਪਾਲਕ ਪਨੀਰ ਬਣਾਓ ਜਾਂ ਕੌਰਨ ਪਾਲਕ ਬਣਾਓ ਜਾਂ ਇਸ ਤਰ੍ਹਾਂ ਮਸ਼ਰੂਮ ਬਣਾਓ, ਬਹੁਤ ਟੇਸਟੀ ਲੱਗਦਾ ਹੈ। ਪਾਲਕ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾ ਦਈਏ, ਪਾਲਕ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਇਸ ਕਰਕੇ ਤੁਸੀਂ ਜਿਸ ਤਰੀਕੇ ਦੀ ਵੀ ਪਾਲਕ ਬਣਾਓ, ਉਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਜ਼ਰੂਰ ਪਾਉਣਾ, ਤਾਂ ਕਿ ਜੋ ਉਹਦਾ ਟੇਸਟ ਹੈ ਉਹ ਜ਼ਿਆਦਾ ਵਧੀਆ ਹੋ ਜਾਵੇ। ਇਹ ਦੇਖੋ, ਹੁਣ ਆਪਾਂ ਇਹਨੂੰ ਸਿਰਫ 2 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ, ਜ਼ਿਆਦਾ ਨਹੀਂ। ਬਸ ਸਾਡਾ ਜੋ ਪਾਣੀ, ਐਕਸਟਰਾ ਪਾਣੀ ਉਹ ਸੁੱਕ ਜਾਵੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ 2 ਮਿੰਟ ਬਸ ਵਾਸਤੇ ਪਕਾਵਾਂਗੇ।
ਦੇਖੋ, ਬਸ 2 ਤੋਂ 3 ਉਬਾਲੇ ਆ ਜਾਣ, ਆਪਾਂ ਇੰਨੀ ਦੇਰ ਤੱਕ ਪਕਾਵਾਂਗੇ। ਇਹ ਦੇਖੋ, ਪਾਲਕ ਵੈਸੇ ਵੀ ਆਪਣੇ ਸਰੀਰ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਬੱਚੇ ਆਪਣੇ ਪਾਲਕ ਨਹੀਂ ਖਾਂਦੇ, ਇਸ ਤਰੀਕੇ ਨਾਲ ਆਪਣੇ ਪਾਲਕ ਖਾ ਕੇ ਟੇਸਟ ਕਰਨਗੇ ਤਾਂ ਬਹੁਤ ਵਧੀਆ ਲੱਗੇਗੀ। ਇਹ ਦੇਖੋ, ਹੁਣ ਆਪਾਂ 1 ਚਮਚ ਗਰਮ ਮਸਾਲਾ ਪਾ ਦਿੱਤਾ ਵੈ। ਇਹ ਦੇਖੋ, ਆਪਾਂ 1 ਮਿੰਟ ਵਾਸਤੇ ਫਿਰ ਦੁਬਾਰਾ ਪਕਾ ਲਾਂਗੇ ਢੱਕ ਕੇ, ਤਾਂ ਕਿ ਜੋ ਸਾਡਾ ਮਸਾਲੇ ਨੇ ਅਸੀਂ ਪਾਏ ਨੇ ਉਹ ਚੰਗੀ ਤਰ੍ਹਾਂ ਪੱਕ ਜਾਣ। ਇਹ ਦੇਖ ਸਕਦੇ ਹੋ ਸਾਡੇ ਕਿੰਨੇ ਸੋਹਣਾ ਉਬਾਲਾ ਆ ਚੁੱਕਿਆ ਵੈ। ਜੋ ਸਾਡਾ ਘਿਓ ਹੈ ਉਹ ਵੀ ਉੱਪਰ ਆ ਚੁੱਕਿਆ ਵੈ। ਬਸ ਸਾਡੇ ਜੋ ਮਸ਼ਰੂਮ ਪਾਲਕ ਹੈ ਉਹ ਪੱਕ ਚੁੱਕੀ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਦੇਖੋ, ਤੁਸੀਂ ਇਹਦਾ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਵੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਤੇ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਨਾ। ਇਹ ਦੇਖੋ, ਸਾਡੇ ਜੋ ਮਸ਼ਰੂਮ ਪਾਲਕ ਹੈ ਉਹ ਬਣ ਕੇ ਤਿਆਰ ਹੋ ਚੁੱਕੇ ਨੇ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਵੀਡੀਓ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਨਹੀਂ ਵੀ ਪਸੰਦ ਆਉਂਦੀ ਤਾਂ ਵੀ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਰੈਸਪੀ ਪਸੰਦ ਨਹੀਂ ਆਈ, ਕੀ ਪਸੰਦ ਨਹੀਂ ਆਇਆ, ਮੈਨੂੰ ਜ਼ਰੂਰ ਦੱਸਣਾ। ਤੁਹਾਡੇ ਕਮੈਂਟਾਂ ਦਾ ਮੈਨੂੰ ਇੰਤਜ਼ਾਰ ਰਹਿੰਦਾ ਵੈ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਇਹ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। Thank you.